ਕਿ sheetal angural ਤੇ ਪਰਚਾ ਦੇ ਦਿੱਤਾ ਜਾਏਗਾ, ਕੋਈ ਕਿਸੇ ਤਰ੍ਹਾਂ ਦਾ ਇਹਦਾ ਕਿਸੇ ਕੇਸ 'ਚ ਨਾਮ ਆ ਰਿਹਾ, ਇਹ ਹੈ ਉਹ ਹੈ। ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਿਹਾ ਤਾਂ ਕਿਸੇ ਨੇ ਕਦੀ ਕੋਈ ਗੱਲ ਨਹੀਂ ਕੀਤੀ। ਜਿਸ ਦਿਨ ਉਹਨੇ ਆਮ ਆਦਮੀ ਪਾਰਟੀ ਛੱਡੀ ਤਾਂ ਪਰਚਿਆਂ ਦੀ ਜਿਹੜੀ ਗੱਲ ਹੈ, ਕੋਈ ਨਾ ਕੋਈ ਸੁਨੇਹਾ, ਅੱਜ ਫਲਾਣੇ ਬੰਦੇ ਨੂੰ ਫੜ ਲਿਆ, ਕਿਸੇ ਨੂੰ ਟਾਰਗੇਟ ਕੀਤਾ, ਕਿਸੇ ਨੂੰ ਥਰਡ ਡਿਗਰੀ ਦਿੱਤੀ, ਕਿਸੇ ਨੂੰ ਕੁਛ ਕਿਹਾ। ਕਿ sheetal angural ਨੂੰ ਜਦੋਂ ਟਿਕਟ ਅਨਾਉਂਸ ਹੋਈ, ਕੈਂਡੀਡੇਟ ਬਣਾਇਆ ਗਿਆ, ਤਾਂ ਉਹਨੂੰ ਕਿਸੇ ਨਾ ਕਿਸੇ ਪਰਚੇ 'ਚ ਇਨਵੋਲਵ ਕਰ ਦਿੱਤਾ ਜਾਏਗਾ। ਸਤਿਕਾਰਯੋਗ ਸਾਥੀਓ, ਨਮਸਕਾਰ। ਮੈਂ ਇੱਕ ਦੋ ਵਿਚਾਰਾਂ ਜਿਹੜੀਆਂ ਉਹ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨੀਆਂ ਸੀ। sheetal angural ਨੇ ਜਦੋਂ ਦੀ ਆਮ ਆਦਮੀ ਪਾਰਟੀ ਨੂੰ ਛੱਡਿਆ ਤਾਂ ਲਗਾਤਾਰ ਜਿਹੜਾ ਕੋਈ ਨਾ ਕੋਈ ਗੱਲ ਸੁਣਨ ਨੂੰ ਮਿਲਦੀ ਹੈ। ਜਿਸ ਤਰ੍ਹਾਂ ਸੂਤਰ ਹੁੰਦੇ ਨੇ, ਏਦਾਂ ਸਾਡੇ ਸੂਤਰ ਵੀ ਹੈ ਪੁਲਿਸ ਦੇ ਵਿੱਚ ਕਿ sheetal angural ਤੇ ਪਰਚਾ ਦੇ ਦਿੱਤਾ ਜਾਏਗਾ, ਕੋਈ ਕਿਸੇ ਤਰ੍ਹਾਂ ਦਾ ਇਹਦਾ ਕਿਸੇ ਕੇਸ 'ਚ ਨਾਮ ਆ ਰਿਹਾ, ਇਹ ਹੈ ਉਹ ਹੈ। ਜਿੰਨੀ ਦੇਰ ਤੱਕ ਤਾਂ ਉਹ ਆਮ ਆਦਮੀ ਪਾਰਟੀ ਦੇ ਵਿੱਚ ਰਿਹਾ ਤਾਂ ਕਿਸੇ ਨੇ ਕਦੀ ਕੋਈ ਗੱਲ ਨਹੀਂ ਕੀਤੀ। ਜਿਸ ਦਿਨ ਉਹਨੇ ਆਮ ਆਦਮੀ ਪਾਰਟੀ ਛੱਡੀ ਤਾਂ ਪਰਚਿਆਂ ਦੀ ਜਿਹੜੀ ਗੱਲ ਹੈ, ਕੋਈ ਨਾ ਕੋਈ ਸੁਨੇਹਾ, ਅੱਜ ਫਲਾਣੇ ਬੰਦੇ ਨੂੰ ਫੜ ਲਿਆ, ਕਿਸੇ ਨੂੰ ਟਾਰਗੇਟ ਕੀਤਾ, ਕਿਸੇ ਨੂੰ ਥਰਡ ਡਿਗਰੀ ਦਿੱਤੀ, ਕਿਸੇ ਨੂੰ ਕੁਛ ਕਿਹਾ। ਤਾਂ ਇਹ ਜਿਹੜੀਆਂ ਖਬਰਾਂ ਅਕਸਰ ਸੁਣਨ ਨੂੰ ਮਿਲਦੀਆਂ ਸੀ। ਹੁਣ ਵੀ ਮੈਂ ਇੱਕ ਖਬਰ ਕੱਲ ਪਰਸੋਂ ਦੀ ਜਿਹੜੀ ਸੁਣ ਰਿਹਾ ਕਿ sheetal angural ਨੂੰ ਜਦੋਂ ਟਿਕਟ ਅਨਾਉਂਸ ਹੋਈ, ਕੈਂਡੀਡੇਟ ਬਣਾਇਆ ਗਿਆ, ਤਾਂ ਉਹਨੂੰ ਕਿਸੇ ਨਾ ਕਿਸੇ ਪਰਚੇ 'ਚ ਇਨਵੋਲਵ ਕਰ ਦਿੱਤਾ ਜਾਏਗਾ। ਸੋ ਮੈਂ ਇਹ ਗੱਲ ਇਸ ਕਰਕੇ ਸਾਂਝੀ ਕਰ ਰਿਹਾ ਕਿ ਅਗਰ ਤਾਂ ਸਰਕਾਰ ਦੇ ਵਿੱਚ ਸਹਿਮਤ ਰਹੋ ਤਾਂ ਫਿਰ ਕੋਈ ਪਰਚਾ ਨਹੀਂ ਹੈ, ਤਾਂ ਸਰਕਾਰ ਛੱਡ ਦਵੋ, ਫਿਰ ਪਰਚਿਆਂ ਦੀ ਤਿਆਰੀ ਵੀ ਕਰ ਲਓ। ਇਦਾਂ ਦਾ ਜਿਹੜਾ ਰਵੱਈਆ ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜਿਹੜਾ ਸੁਣਨ ਨੂੰ ਮਿਲ ਰਿਹਾ। ਸੋ ਸਾਥੀਓ, ਇਸ ਕਰਕੇ ਮੈਂ ਐਡਵਾਂਸ ਇਹ ਗੱਲ ਕਰ ਰਿਹਾ ਤਾਂ ਕਿ ਜਲੰਧਰ ਵੈਸਟ ਹਲਕੇ ਦੇ ਸ਼ਹਿਰ ਦੇ ਹਰ ਇੱਕ ਨਾਗਰਿਕ ਨੂੰ ਇਸ ਗੱਲ ਦਾ ਪਤਾ ਹੋਵੇ ਕਿ ਅਗਰ sheetal angural ਨੂੰ ਜਦੋਂ ਪਾਰਟੀ ਕੈਂਡੀਡੇਟ ਅਨਾਉਂਸ ਕਰਦੀ ਹੈ, ਉਸ ਤੋਂ ਬਾਅਦ ਉਹਦੇ ਉੱਤੇ ਕੋਈ ਕਿਸੇ ਤਰ੍ਹਾਂ ਦੀ ਲੀਗਲ ਕਾਰਵਾਈ ਕੀਤੀ ਜਾਂਦੀ ਹੈ ਜਾਂ ਉਸ ਤੋਂ ਪਹਿਲਾਂ ਕੀਤੀ ਜਾਂਦੀ ਹੈ, ਤਾਂ ਇਹ ਤੁਸੀਂ ਮਤਲਬ ਇਸ ਗੱਲ ਨੂੰ ਸਾਰੇ ਸਮਝ ਲਿਓ ਕਿ ਇਹ ਜਾਣ ਬੁੱਝ ਕੇ ਜਿਹੜੀ ਹੈ ਬਦਲੇ ਖੋਰੇ ਦੀ ਰਾਜਨੀਤੀ ਦੇ ਨਾਲ ਜਿਹੜਾ ਇਦਾਂ ਦਾ ਕਦਮ ਹੋਏਗਾ ਆਮ ਆਦਮੀ ਪਾਰਟੀ ਸਰਕਾਰ ਦਾ। ਸੋ ਮੈਂ ਡੀਜੀਪੀ ਸਾਹਿਬ ਨੂੰ ਸਪੈਸ਼ਲ ਬੇਨਤੀ ਕਰਨਾ ਚਾਹੁੰਦਾ ਕਿ ਆਪਾਂ ਕਿਸੇ ਵੀ ਤਰ੍ਹਾਂ ਦੀ ਵੰਡੈਟਾ ਪੋਲਿਟਿਕਸ ਦੇ ਵਿੱਚ ਨਾ ਪਈਏ। ਇਹ ਪਾਰਟੀਆਂ ਦੇ ਮਸਲੇ ਆ, ਪਾਰਟੀਆਂ ਨੂੰ ਆਪਣੇ ਤਰੀਕੇ ਨਾਲ ਲੜਾਈ ਲੜਨ ਦੀਏ ਔਰ ਲੋਕ ਕਿਹਦੇ ਹੱਕ ਦੇ ਵਿੱਚ ਫੈਸਲਾ ਕਰਦੇ ਆ, ਲੋਕਾਂ ਨੂੰ ਇਹ ਡਿਸਾਈਡ ਕਰਨ ਦੀਏ। ਸੋ ਬਹੁਤ ਬਹੁਤ ਧੰਨਵਾਦ। ਮੈਂ ਇਸ ਕਰਕੇ ਵਿਚਾਰ ਐਡਵਾਂਸ ਦੇ ਵਿੱਚ ਸਾਂਝੇ ਕਰ ਰਿਹਾ ਕਿਉਂਕਿ ਮੈਨੂੰ ਵੀ ਇਸ ਗੱਲ ਦਾ ਜਿਹੜਾ ਖਦਸ਼ਾ ਕਿ ਕੋਈ ਇਹੋ ਜਿਹੀ ਕਾਰਵਾਈ ਹੈ ਜਿਹੜੀ ਨਜਾਇਜ਼ sheetal angural ਤੇ ਪੁਲਿਸ ਨਾ ਕਰ ਦੇਵੇ। ਧੰਨਵਾਦ।